ਵਿਧਾਨ ਸਭਾ ਹਲਕਾ ਪੂਰਬੀ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਵੱਲੋਂ ਵਾਰਡ ਨੰਬਰ 13 ਦੇ ਸੁਤੰਤਰ ਨਗਰ ਵਿਖੇ ਕਰੀਬ 40 ਲੱਖ ਦੀ ਲਾਗਤ ਨਾਲ ਹੋਣ ਜਾ ਰਹੇ ਸੀਵਰੇਜ ਤੇ ਵਾਟਰ ਸਪਲਾਈ ਦੇ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਸੰਬੋਧਨ ਕਰਦਿਆਂ ਵਿਧਾਇਕ ਗਰੇਵਾਲ ਨੇ ਕਿਹਾ ਕਿ ਵਿਧਾਨ ਸਭਾ ਚੋਣਾਂ ਦੌਰਾਨ ਸੂਬਾ ਵਾਸੀਆਂ ਨਾਲ ਕੀਤੇ ਗਏ ਹਰ ਵਾਅਦੇ ਨੂੰ ਪਹਿਲ ਦੇ ਆਧਾਰ ਤੇ ਨਿਭਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਚੋਣਾਂ ਦੌਰਾਨ ਸੁਤੰਤਰ ਨਗਰ ਦੇ ਇਲਾਕਾ ਵਾਸੀਆਂ ਦੀ ਮੰਗ ਸੀਗੀ, ਇਲਾਕੇ ਅੰਦਰ ਨਾ ਹੀ ਸੀਵਰੇਜ ਅਤੇ ਨਾ ਹੀ ਵਾਟਰ ਸਪਲਾਈ ਦੀ ਕੋਈ ਵਿਵਸਥਾ ਹੈ। ਸੋ ਇਲਾਕਾ ਵਾਸੀਆਂ ਨੂੰ ਦਿੱਤੀ ਗਈ ਗਰੰਟੀ ਦੇ ਤਹਿਤ ਉਹਨਾਂ ਦੇ ਇਲਾਕੇ ਅੰਦਰ ਵਾਟਰ ਸਪਲਾਈ ਤੇ ਸੀਵਰੇਜ ਦੇ ਕੰਮਾਂ ਨੂੰ ਹਰੀ ਝੰਡੀ ਦਿੱਤੀ ਗਈ ਤੇ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਕੰਮਾਂ ਨੂੰ ਮੁਕੰਮਲ ਕਰ ਲਿਆ ਜਾਵੇਗਾ।
ਜੀ ਗਰੇਵਾਲ ਸਾਹਿਬ, ਅੱਜ ਉਦਘਾਟਨ ਕੀਤਾ ਗਿਆ ਸੁਤੰਤਰ ਨਗਰ ਗਲੀ ਨੰਬਰ 5 ਹਲਕਾ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਵਾਰਡ ਨੰਬਰ ਪੁਰਾਣੇ 12 ਤੇ ਨਵੇਂ 13 ਦੇ ਵਿੱਚ ਅੱਜ ਜਿਹੜਾ ਸੁਤੰਤਰ ਨਗਰ ਆ, ਜਿੱਥੇ ਸਾਡੇ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਦੇ ਧਰਮਸ਼ਾਲਾ ਬਣੀ ਹੋਈ ਆ, ਤੇ ਉੱਥੇ ਅੱਜ ਗਲੀਆਂ ਦੇ ਵਿੱਚ ਸੀਵਰੇਜ ਤੇ ਵਾਟਰ ਸਪਲਾਈ ਪੈਣ ਦਾ ਕੰਮ ਸ਼ੁਰੂ ਹੋ ਰਿਹਾ ਵਾ, ਜਿਹੜਾ ਕਿ 40 ਲੱਖ ਦੀ ਲਾਗਤ ਨਾਲ ਹੈ। ਔਰ ਵਾਟਰ ਸਪਲਾਈ ਸੀਵਰੇਜ ਪੈ ਕੇ ਉਸ ਤੋਂ ਬਾਅਦ ਸੜਕਾਂ ਬਣਨਗੀਆਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਤੇ ਸਤਿਕਾਰਯੋਗ ਸੰਗਤਾਂ ਨੂੰ ਵਧਾਈ ਵੀ ਦੇਣਾ ਚਾਹੁੰਦਾ ਔਰ ਧੰਨਵਾਦ ਕਰਦਾ ਸਾਰੀ ਸੰਗਤ ਦਾ ਔਰ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਇਹ ਅੱਜ ਕੰਮ ਹੋ ਰਹੇ ਨੇ। ਜਦੋਂ ਮੈਂ ਵੋਟਾਂ ਤੋਂ ਪਹਿਲਾਂ ਆਇਆ ਤੇ ਵੋਟਾਂ ਤੋਂ ਪਹਿਲਾਂ ਵੀ ਆਉਂਦਾ ਰਿਹਾ, ਉਸ ਤੋਂ ਪਹਿਲਾਂ ਉਸ ਟਾਈਮ ਕਾਉਂਸਲਰ ਸੀਗਾ ਤੇ ਮੈਂ ਦੂਸਰੇ ਵਾਰਡ ਤੋਂ ਕਾਉਂਸਲਰ ਸੀਗਾ, ਤੇ ਇਹ ਸਾਰੇ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਮੇਰੀਆਂ ਮਾਤਾਵਾਂ, ਭੈਣਾਂ ਤੇ ਸਾਰੇ ਸਤਿਗੁਰੂ ਰਵਿਦਾਸ ਧਰਮਸ਼ਾਲਾ ਦੇ ਸਾਰੇ ਹੀ ਸੰਗਤ ਔਰ ਇਹੀ ਹੁਕਮ ਲਾਉਂਦੇ ਸੀ ਵੀ ਇਹਦਾ ਕੰਮ ਕਰਾਓ। ਤੇ ਮੈਂ ਉਸ ਟਾਈਮ ਕਾਉਂਸਲਰ ਸੀ ਦੂਜੇ ਵਾਰਡ ਤੋਂ, ਪਰ ਮੈਂ ਇਹਨਾਂ ਨੂੰ ਬੇਨਤੀ ਜ਼ਰੂਰ ਕੀਤੀ ਸੀ ਵੀ ਜਦੋਂ ਵੀ ਗੁਰੂ ਸਾਹਿਬ ਦਾ ਕਿਰਪਾ ਹੋਈ ਤੇ ਮੈਂ ਪਹਿਲ ਦੇ ਆਧਾਰ ਤੇ ਕੰਮ ਕਰਾਉਂਗਾ। ਔਰ ਵੋਟਾਂ ਤੋਂ ਪਹਿਲਾਂ ਵੀ ਮੈਂ ਵਾਅਦਾ ਕਰਕੇ ਗਿਆ ਸੀਗਾ, ਮੈਂ ਕਿਹਾ ਵੀ ਇਹ ਜਿਹੜਾ 32 ਸਾਲ ਤੋਂ 35 ਸਾਲ ਤੋਂ ਇਹ ਨਰਕ ਦੀ ਜ਼ਿੰਦਗੀ ਜੀ ਰਹੇ ਸੀਗੇ, ਘੱਟੋ ਘੱਟ ਕਹਿ ਸਕਦੇ ਹਾਂ 20-20 ਫੁੱਟ ਨੀਵੇਂ ਮਕਾਨ ਸੀਗੇ ਔਰ ਨੀਵੀਆਂ ਗਲੀਆਂ ਸੀਗੀਆਂ। ਤੇ ਔਰ ਜਦੋਂ ਸਤਿਗੁਰੂ ਰਵਿਦਾਸ ਜੀ ਦਾ ਧਰਮਸ਼ਾਲਾ ਵਾ ਇੱਥੇ, ਤੇ ਜਦੋਂ ਸ਼ੋਭਾ ਯਾਤਰਾ ਹੁੰਦੀ ਸੀ, ਪ੍ਰਭਾਤ ਫੇਰੀ ਹੁੰਦੀ ਸੀ, ਤੇ ਇੱਥੇ ਮਤਲਬ ਕਿ ਬੁਰਾ ਹਾਲ ਹੋ ਜਾਂਦਾ ਸੀਗਾ ਤੇ ਗੁਰੂ ਸਾਹਿਬ ਦਾ ਵੀ ਮਤਲਬ ਕਿ ਬੇਅਦਬੀ ਹੁੰਦੀ ਸੀ, ਲੋਕਾਂ ਦੇ ਕੱਪੜੇ ਵੀ ਗੰਦੇ ਹੁੰਦੇ ਸੀਗੇ। ਤੇ ਅੱਜ ਇਹਨਾਂ ਦੇ ਆਸ਼ੀਰਵਾਦ ਨਾਲ ਔਰ ਇਹਨਾਂ ਦੇ ਟੈਕਸਾਂ ਵਿੱਚੋਂ ਅੱਜ ਇਹ ਕੰਮ ਹੋਣ ਜਾ ਰਿਹਾ 40 ਲੱਖ ਦੀ ਲਾਗਤ ਨਾਲ। ਬਹੁਤ ਬਹੁਤ ਵਧਾਈ ਦਿੰਦਾ। ਤੇ ਅੱਜ ਉਹ ਮਾਨ ਸਾਹਿਬ ਦੀ ਸੋਚ ਹੈ, ਜੋ ਮਾਨ ਸਾਹਿਬ ਦਾ ਮਿਸ਼ਨ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਔਰ ਕੱਚਾ ਲਫ਼ਜ਼ ਕੇ ਪੰਜਾਬ 'ਚ ਨਹੀਂ ਰਹਿਣ ਦੇਣਾ, ਨਾ ਕੱਚਾ ਕੋਈ ਮੁਲਾਜ਼ਮ ਰਹਿਣ ਦੇਣਾ, ਨਾ ਕੱਚੀ ਗਲੀ ਰਹਿਣ ਦੇਣੀ ਆ। ਔਰ ਤੁਹਾਨੂੰ ਦੱਸਣਾ ਚਾਹੁੰਦੇ 35 ਸਾਲ ਤੋਂ ਇਹ ਕੱਚਾ ਏਰੀਆ, ਨਾ ਇੱਥੇ ਸੀਵਰੇਜ, ਨਾ ਇੱਥੇ ਵਾਟਰ ਸਪਲਾਈ, ਨਾ ਇੱਥੇ ਸੜਕ ਕੋਈ। ਤੇ ਅੱਜ ਵਾਟਰ ਸਪਲਾਈ ਪੈ ਰਹੀ ਆ, ਸੀਵਰੇਜ ਪੈ ਰਿਹਾ, ਤੇ ਉਸ ਤੋਂ ਬਾਅਦ ਟਾਈਲਾਂ ਲਾ ਕੇ ਸੜਕਾਂ ਦਾ ਕੰਮ ਵੀ ਤਿਆਰ ਆ। ਤਕਰੀਬਨ ਮੇਰਾ ਖਿਆਲ ਹੈ ਵੀ ਇਹ ਮਹੀਨੇ ਦੇ ਵਿੱਚ ਵਿੱਚ ਵਾਟਰ ਸਪਲਾਈ ਤੇ ਸੀਵਰੇਜ ਦਾ ਕੰਮ ਹੋ ਜਾਊਗਾ, ਉਸ ਤੋਂ ਬਾਅਦ ਸੜਕਾਂ ਬਣ ਕੇ ਇਹ ਏਰੀਆ ਵਾਸਤੇ ਵਧੀਆ ਮਤਲਬ ਕਿ ਜਿਹੜਾ ਏਰੀਆ ਬਣੂਗਾ। ਤੇ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਨਾਲ ਸੁਤੰਤਰ ਨਗਰ ਗਲੀ ਨੰਬਰ 5 ਵਾਰਡ ਨੰਬਰ 13 ਦੇ ਵਿੱਚ ਜਿਹੜੀਆਂ ਇਹ ਗਲੀਆਂ ਸੀ, ਪਿਛਲੇ 30 ਤੋਂ 35 ਸਾਲਾਂ ਤੋਂ ਇਸੇ ਤਰ੍ਹਾਂ ਕੱਚੀਆਂ ਗਲੀਆਂ ਚੱਲਦੀਆਂ ਆ ਰਹੀਆਂ ਸੀ, ਜਿੱਥੇ ਬਹੁਤ ਜ਼ਿਆਦਾ ਡੂੰਘਾ ਸੀ, ਭਰਤ ਪੈਣ ਵਾਲੀ ਸੀ, ਨਾ ਵਾਟਰ ਸਪਲਾਈ ਨਾ ਸੀਵਰੇਜ ਸੀਗੀ। ਅੱਜ ਉਸ ਸਾਡੇ ਬਹੁਤ ਕਰਮਸ਼ੀਲ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਯਤਨਾਂ ਸਦਕਾ ਇਹ ਜਿਹੜੀ ਸੀਵਰੇਜ ਔਰ ਵਾਟਰ ਸਪਲਾਈ ਦਾ ਉਦਘਾਟਨ ਕੀਤਾ ਗਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਸੰਗਤ ਦਾ, ਸਾਡੇ ਸੀਐਮ ਭਗਵੰਤ ਮਾਨ ਜੀ ਦਾ ਤੇ ਖਾਸ ਤੌਰ ਤੇ ਸਾਡੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ, ਕਿ ਜਿਨ੍ਹਾਂ ਨੇ ਇੱਥੇ ਜਿਹੜੇ ਲੋਕ ਰਹਿ ਰਹੇ ਸੀਗੇ ਉਹਨਾਂ ਦਾ ਖਾਸ ਧਿਆਨ ਦਿੱਤਾ, ਉਹਨਾਂ ਨੂੰ ਖਾਸ ਤੌਰ ਤੇ ਜੋ ਜ਼ਰੂਰਤਾਂ ਸੀਗੀਆਂ ਉਹਨਾਂ ਦੇ ਪੂਰੀਆਂ ਕਰਨ ਵਾਸਤੇ ਅੱਜ ਪਹਿਲ ਦੇ ਆਧਾਰ ਤੇ ਪਹਿਲਾਂ ਇੱਥੇ ਗਲੀ ਦੇ ਵਿੱਚ ਪੂਰੀ ਭਰਤ ਪੂਰੀ ਕਰਵਾਈ ਗਈ ਤੇ ਹੁਣ ਵਾਟਰ ਸਪਲਾਈ ਤੇ ਜਿਹੜੀ ਸੀਵਰੇਜ ਉਹ ਪੈ ਕੇ ਉਸ ਤੋਂ ਬਾਅਦ ਟਾਈਲਾਂ ਦੀ ਇਹ ਗਲੀ ਤਿਆਰ ਹੋ ਜਾਣੀ।
ਕਿੰਨੇ ਕੁ ਲੰਮੇ ਸਮੇਂ ਤੋਂ ਕੰਮ ਰੁਕਿਆ ਸੀ ਇੱਥੇ ਦਾ?
ਤਕਰੀਬਨ 35 35 40 40 ਸਾਲ ਹੋ ਗਏ ਲੋਕਾਂ ਨੂੰ ਇੱਥੇ ਰਹਿੰਦਿਆਂ ਨੂੰ, ਔਰ ਉਹ ਆਪ ਦੱਸਦੇ ਨੇ ਕਿ ਸਾਡੇ ਅੱਗੋਂ ਬੱਚੇ ਵੀ ਵਿਆਹੇ ਗਏ ਪਰ ਕਿਸੇ ਨੇ ਆ ਕੇ ਇੱਥੇ ਸਾਰ ਨਹੀਂ ਲਈ। ਵੋਟਾਂ ਤੋਂ ਪਹਿਲਾਂ ਆਉਂਦੇ ਜ਼ਰੂਰ ਸੀ, ਬਸ ਦਿਖਾਲੀ ਦੇ ਕੇ ਜਾਂਦੇ ਸੀ, ਪਰ ਉਸ ਤੋਂ ਬਾਅਦ ਕੋਈ ਕਿਸੇ ਨੇ ਅੱਜ ਤੱਕ ਸਾਰ ਨਹੀਂ ਲਈ। ਔਰ ਪਹਿਲੀ ਵਾਰ ਹੋਇਆ 40 ਸਾਲਾਂ 'ਚ ਕਿ ਐਮਐਲਏ ਸਾਹਿਬ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਪਹਿਲ ਦੇ ਆਧਾਰ ਤੇ ਇਹ ਕੰਮ ਸ਼ੁਰੂ ਕਰਵਾਇਆ। ਜੋ ਵੀ ਇੱਥੇ ਜ਼ਰੂਰਤ ਸੀਗੀ, ਭਰਤ ਦੀ ਸੀਗੀ, ਚਾਹੇ ਸੀਵਰੇਜ ਚਾਹੇ ਵਾਟਰ ਸਪਲਾਈ ਦੀ ਸੀਗੀ, ਉਹਨੂੰ ਪੂਰਾ ਕਰਕੇ ਤੇ ਇਹਨੂੰ ਕੰਮ ਨੂੰ ਮੁਕੰਮਲ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮੁਹੱਲਾ ਸੁਤੰਤਰ ਨਗਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਜੋ ਰੋਡ ਜਾਂਦਾ ਮੇਨ ਰਸਤਾ, ਅੱਜ ਉਸ ਮੇਨ ਗਲੀ ਵਿੱਚ ਵਾਟਰ ਸਪਲਾਈ ਦਾ ਉਦਘਾਟਨ ਸਾਡੇ ਸਤਿਕਾਰਯੋਗ ਐਮਐਲਏ ਦਲਜੀਤ ਸਿੰਘ ਗਰੇਵਾਲ ਜੀ ਵੱਲੋਂ ਕੀਤਾ ਗਿਆ ਹੈ ਅਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਇਲਾਕੇ ਨੂੰ ਪਿਛਲੇ ਕਈ 35-40 ਸਾਲਾਂ ਤੋਂ ਜੋ ਇਸ ਇਲਾਕੇ ਦੀ ਕਿਸੇ ਨੇ ਸਾਰ ਨਹੀਂ ਲਈ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਪਰ ਸਾਡੇ ਐਮਐਲਏ ਸਾਹਿਬ ਨੇ ਅੱਜ ਇੱਥੇ ਵਾਟਰ ਸਪਲਾਈ ਪਵਾਈ ਅਤੇ ਇਸ ਤੋਂ ਪਹਿਲੇ ਮਿੱਟੀ ਸਾਰੀ ਪਵਾਈ। ਮਿੱਟੀ ਪਵਾ ਹੁਣ ਇਹਦੇ ਤੇ ਟਾਈਲਾਂ, ਸੀਵਰੇਜ ਸਭ ਕੰਮ ਕਰਵਾਉਣਗੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਜਿੱਦਾਂ ਇਹ ਕੰਮ।
ਲੁਧਿਆਣਾ ਤੋਂ ਕਮਲ ਕਪੂਰ ਤੇ ਜੋਗਿੰਦਰ ਕੰਬੋਜ ਦੀ ਰਿਪੋਰਟ।